ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਆਪਾਂ ਗੱਲਬਾਤ ਕਰਦੇ ਹਾਂ ਬੀਤੇ ਹੋਏ ਸਮੇਂ ਬਾਰੇ। ਪਹਿਲਾਂ ਭਾਵੇਂ ਸੁੱਖ ਸਹੂਲਤਾਂ ਘੱਟ ਸੀ, ਪਰ ਸਮਾਂ ਪਿਛਲਾ ਬਹੁਤ ਵਧੀਆ ਸੀਗਾ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਲੋਕ ਬੜੇ ਖੁਸ਼ ਰਹਿੰਦੇ ਸੀ, ਸਾਦੀ ਜਿਹੀ ਜ਼ਿੰਦਗੀ ਜਿਉਂਦੇ ਸੀ ਲੋਕ। ਇਹ ਦਿਖਾਵੇ ਵਾਲੀ ਜ਼ਿੰਦਗੀ ਤੋਂ ਕੋਹਾਂ ਦੂਰ ਸੀਗੇ। ਅਤੇ ਹੁਣ ਤਾਂ ਪਹਿਲਾਂ ਖੁੱਲ੍ਹ ਕੇ ਹੱਸਦੇ ਲੋਕ, ਖੁੱਲ੍ਹ ਕੇ ਗੱਲਾਂ ਬਾਤਾਂ ਕਰਦੇ, ਤਾਂ ਹੀ ਉਹ ਬਿਮਾਰੀਆਂ ਵੀ ਘੱਟ ਲੱਗਦੀਆਂ ਸੀਗੀਆਂ। ਅਤੇ ਹੁਣ ਲੋਕਾਂ ਦਿਖਾਵੇ ਵਾਲੀ ਜ਼ਿੰਦਗੀ ਹੋ ਗਈ ਲੋਕਾਂ ਦੀ, ਜਿਹੜੇ ਮਤਲਬ ਦੁਨਿਆਵੀ ਚੀਜ਼ਾਂ ਪਿੱਛੇ ਭੱਜਣ ਲੱਗ ਗਏ, ਉਹਨਾਂ ਚੀਜ਼ਾਂ 'ਚ ਨਾ ਉਲਝ ਕੇ ਜੇ ਰਹਿ ਗਏ ਲੋਕ। ਉਹ ਮਤਲਬ ਜਿਹੜਾ ਹਾਸਾ ਲੋਕਾਂ ਦਾ, ਇਹ ਬਨਾਵਟੀ ਜਿਹਾ ਹੋ ਗਿਆ, ਗਾਇਬ ਹੋ ਗਏ ਜਿਹੜੇ ਅਸਲੀ ਹਾਸੇ ਆ ਲੋਕਾਂ ਦੇ। ਅਤੇ ਪਹਿਲਾਂ ਤਾਂ ਪਹਿਲੀ ਗੱਲ ਤਾਂ ਇਹ ਇੰਨੇ ਵਹੀਕਲ ਹੀ ਨਹੀਂ ਹੁੰਦੇ ਸੀ ਘਰਾਂ 'ਚ, ਟਾਵੇਂ ਟਾਵੇਂ ਘਰੇ ਸਕੂਟਰ ਹੁੰਦਾ ਸੀ ਪਿੰਡਾਂ 'ਚ। ਟਰੈਕਟਰ ਟਰਾਲੀਆਂ ਵੀ ਹੁੰਦੀਆਂ ਸੀ, ਪਰ ਬਹੁਤ ਘਰਾਂ 'ਚ ਹਾਲੇ ਵੀ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ ਅਤੇ ਗੱਡੇ ਹੁੰਦੇ ਸੀ। ਜੇ ਕਿਤੇ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਜਾਣਾ ਜਾਂ ਕਿਸੇ ਦੀ ਡੈਥ ਹੋ ਜਾਣੀ ਤਾਂ ਕੀ ਹੋਣਾ ਨਾ ਭਈ, ਉਹ ਟਰੈਕਟਰ ਟਰਾਲੀ 'ਤੇ ਹੀ ਚਲੇ ਜਾਣਾ ਸਾਰਿਆਂ ਨੇ। ਕੋਈ ਐਂ ਨਹੀਂ ਸੀ ਵੀ ਅਸੀਂ ਕਿਉਂ ਜਾਈਏ ਟਰੈਕਟਰ ਟਰਾਲੀ 'ਤੇ, ਬਸ ਐਂ ਹੀ ਸਾਰਿਆਂ ਨੇ ਇਕੱਠੇ ਹੋ ਕੇ ਚਲੇ ਜਾਣਾ। ਇਹ ਸੀ ਲੋਕਾਂ ਦੀ ਜ਼ਿੰਦਗੀ। ਅਤੇ ਮੈਨੂੰ ਯਾਦ ਹੈ ਨਾ, ਇੱਕ ਵਾਰੀ ਭਈ ਹੋਲੀ ਸੀਗੀ, ਹੋਲੀ 'ਤੇ ਨਾ ਅਸੀਂ ਬਾਈ ਵਰਗੇ ਸਾਰੇ ਇਕੱਠੇ ਹੋਏ ਅਤੇ ਕਿ ਹੋਲੀ ਖੇਡਣ ਜਾਂਦੇ ਹਾਂ। ਹੋਲੀ ਕੀ, ਸਾਰੇ ਪਿੰਡ ਦੀਆਂ ਬੂਹਾਂ 'ਤੇ ਵੀ ਪਾਣੀ ਪਾ ਕੇ ਆਉਂਦੇ ਆਪਾਂ। ਅਤੇ ਕੋਈ ਰੰਗ ਨਹੀਂ ਘੋਲਿਆ, ਕੁਛ ਨਹੀਂ, ਬਸ ਜਿੱਥੇ ਸਾਨੂੰ ਨਲਕਾ ਮਿਲਦਾ ਅਤੇ ਬਾਲਟੀਆਂ, ਸਾਡੇ ਕੋਲ ਨਿਆਣੇ ਸੀ ਅਸੀਂ, ਸਾਡੇ ਕੋਲ ਡੋਲੂ ਸੀ, ਵੱਡਿਆਂ ਕੋਲ ਬਾਲਟੀਆਂ ਬੂਲਟੀਆਂ ਸੀਗੀਆਂ। ਅਤੇ ਜਿਹੜੀ ਮਤਲਬ ਬਹੂ ਟੱਕਰਦੀ ਜਿਹਦੇ ਘਰ ਦਾ, ਜਿਹੜੀ ਤਾਂ ਆਪਦੇ ਆਪ ਖੜ੍ਹ ਜਾਂਦੀ, ਉਹ ਤਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਹਟ ਜਾਂਦੇ, ਅਤੇ ਜਿਹੜੀ ਕੋਈ ਵਾਰ ਵੂਰ ਉਡਾ ਲੈਂਦੀ, ਉਹਨਾਂ ਤਾਂ ਬੁਰਾ ਹਾਲ ਹੀ ਕਰ ਦਿੰਦੇ ਘਰ ਦਾ, ਪਾਣੀ ਨਾਲ ਭਰ ਦਿੰਦੇ ਘਰ ਨੂੰ, ਅਤੇ ਕੋਈ ਗੁੱਸਾ ਨਹੀਂ ਸੀ ਕਰਦਾ। ਅਤੇ ਕਈ ਭਾਈ ਜਿਹੜੀਆਂ ਚੁਸਤ ਚਲਾਕ ਜਿਹੀਆਂ ਹੁੰਦੀਆਂ, ਉਹ ਜੇ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਉਹ ਪਿੱਛੇ ਆਉਂਦੀ ਹੈ ਟੋਲੀ, ਵੀ ਹੁਣ ਆ ਕੇ ਘੇਰਨਗੇ, ਉਹ ਤਾਹਾਂ ਕੋਠੇ 'ਤੇ ਚੜ੍ਹ ਜਾਣਾ, ਉਹਨਾਂ ਨੇ ਗੋਹਾ ਗੂਹਾ ਘੋਲ ਕੇ, ਗਾਰਾ ਘੋਲ ਕੇ ਤਾਹਾਂ ਤੋਂ ਮਧਾ ਦੇਣਾ ਅਤੇ ਉੱਤੇ ਪਾ ਦੇਣਾ, ਕੋਈ ਗੁੱਸਾ ਨਹੀਂ ਸੀ ਕਰਦਾ। ਅਤੇ ਹੁਣ ਕੋਈ ਕਿਸੇ ਨੂੰ ਕੁਛ ਕਹਿ ਕੇ ਦਿਖਾਵੇ, ਅਗਲੀ ਕਹੂਗੀ ਤੇਰੀ ਕੀ ਕੀ ਹਿੰਮਤ ਹੈ ਮੈਨੂੰ ਕੁਛ ਕਹਿਣ ਦੀ। ਅਤੇ ਐਵੇਂ ਹੀ ਬੱਚਿਆਂ ਦਾ ਹੁੰਦਾ ਸੀ, ਬੱਚੇ ਨਾ ਪੂਰਾ ਖੁੱਲ੍ਹ ਕੇ ਇੰਜੋਏ ਕਰਦੇ ਸੀ ਜਿਹੜੇ ਉਦੋਂ ਦੇ ਜਵਾਕ ਸੀਗੇ। ਅਤੇ ਭਈ ਜੇ ਬਾਂਦਰ ਕਿੱਲਾ, ਲੁਕਣ ਮੀਟੀ ਅਤੇ ਕੋਟਲਾ ਛਪਾਕੀ, ਕਿੰਨੀਆਂ ਹੀ ਖੇਡਾਂ ਖੇਡਦੇ ਨਿਆਣੇ ਅਤੇ ਸ਼ਾਮ ਨੂੰ ਖੇਡਦੇ ਜਦੋਂ ਨਾ ਐਂ ਥੱਕ ਕੇ ਚੂਰ ਹੋ ਜਾਂਦੇ ਵੀ ਹੁਣ ਤਾਂ ਜਾ ਕੇ ਡਿੱਗਣਾ ਬਿਸਤਰਿਆਂ 'ਤੇ, ਵੀ ਹੁਣ ਤਾਂ ਇਹ ਤੋਂ ਬਾਅਦ ਭਿਆ ਹੋ ਗਈ, ਉਦੋਂ ਖੇਡਣੋਂ ਹਟਦੇ। ਅਤੇ ਐਂ ਨਹੀਂ ਸੀ ਵੀ ਇਕੱਲੀਆਂ ਕੁੜੀਆਂ ਖੇਡਦੀਆਂ, ਮੁੰਡੇ ਕੁੜੀਆਂ ਸਾਰੇ ਇਕੱਠੇ ਹੀ ਖੇਡੀ ਜਾਂਦੇ, ਕੋਈ ਤੇਰ ਮੇਰ ਨਹੀਂ ਸੀ ਹੁੰਦੀ, ਨਾ ਹੀ ਕਿਸੇ ਦਾ ਕੋਈ ਡਰ ਜਾ ਹੁੰਦਾ। ਇਹ ਨਹੀਂ ਸੀ ਵੀ ਸਾਨੂੰ ਕੋਈ ਵੱਡਿਆਂ ਦਾ ਡਰ ਨਹੀਂ ਸੀ, ਹੁਣ ਨਾਲੋਂ ਵੱਧ ਡਰ ਸੀ। ਹੁਣ ਤਾਂ ਇਕੱਲੇ ਬੱਚੇ ਘਰਦਿਆਂ ਤੋਂ ਨਹੀਂ ਡਰਦੇ ਹੈਗੇ, ਪਹਿਲਾਂ ਤਾਂ ਸਾਨੂੰ ਚਾਚਿਆਂ ਤਾਇਆਂ ਤੋਂ ਵੀ ਬੜਾ ਡਰ ਲੱਗਦਾ ਸੀ, ਛਿਤਰੌਲ ਉਹੀ ਫੇਰ ਦਿੰਦੇ ਸਾਡੇ 'ਤੇ, ਅਤੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਕੁਛ ਕਹਿਣ ਦੀ ਵੀ ਮੇਰੇ ਮਾਰਿਆ, ਕਿਉਂਕਿ ਪਤਾ ਸੀਗਾ ਵੀ ਜੇ ਘਰੇ ਵੀ ਮੰਮੀ ਪਾਪੇ ਨੂੰ ਦੱਸਿਆ ਤਾਂ ਉਹ ਉਦੋਂ ਜ਼ਿਆਦਾ ਕੁੱਟਣਗੇ, ਆਖਣਗੇ ਕੋਈ ਗਲਤੀ ਕੀਤੀ ਹੋਊ ਜਿਹੜਾ ਉਹਨੇ ਤੇਰੇ ਮਾਰਿਆ। ਹੁਣ ਕੋਈ ਸਕਾ ਚਾਚਾ ਤਾਇਆ ਹੀ ਹੱਥ ਲਾ ਕੇ ਦਿਖਾ ਦੇ ਜਵਾਕ ਦੇ, ਅਗਲੀ ਪਾੜਨ ਤੱਕ ਜਾਊ ਵੀ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਬੱਚੇ ਦੇ ਹੱਥ ਲਾਉਣ ਦੀ। ਇੰਨਾ ਸਮਾਂ ਬਦਲ ਗਿਆ। ਅਤੇ ਨਾ ਹੀ ਹੁਣ ਬੱਚਿਆਂ ਨੂੰ ਅਗਲਾ ਹੁਣ ਤਾਂ ਦੋ ਘੜੀ ਗੁਆਂਢੀਆਂ ਦੇ ਘਰੇ ਭੇਜਣ ਤੋਂ ਡਰਦਾ ਹੈਗਾ ਜਵਾਕਾਂ ਨੂੰ, ਅਤੇ ਐਂ ਅੱਧੀ ਰਾਤ ਤੱਕ ਖੇਡਣਾ ਤਾਂ ਮੁੰਡੇ ਕੁੜੀਆਂ ਦੇ ਬਹੁਤ ਦੂਰ ਦੀ ਗੱਲਾਂ ਰਹਿ ਗਈਆਂ। ਪਹਿਲਾਂ ਭੋਲਾਪਣ ਸੀ ਲੋਕਾਂ 'ਚ। ਅਤੇ ਬਾਕੀ ਜਿਹੜੇ ਆਹ ਹੁਣ ਬੱਚੇ ਮੋਬਾਇਲਾਂ ਨਾਲ ਜੁੜ ਗਏ, ਵੀਡੀਓ ਗੇਮਾਂ ਵਗੈਰਾ ਦੇਖਦੇ ਆ। ਪਹਿਲਾਂ ਬਸ ਇਕੱਲੀਆਂ ਖੇਡਾਂ ਹੁੰਦੀਆਂ ਸੀਗੀਆਂ ਅਤੇ ਨਾ ਹੀ ਖਾਣ ਪੀਣ ਦਾ ਇੰਨਾ ਭਈ ਸਮਾਨ ਹੁੰਦਾ ਸੀ, ਜਿਵੇਂ ਹੁਣ ਤਾਂ ਪੀਜ਼ੇ, ਬਰਗਰ, ਪਤਾ ਨਹੀਂ ਕੀ ਕੀ ਚੱਲ ਪਏ ਅਤੇ ਫਰੂਟ ਨਾਲ ਫਰਿੱਜ ਭਰੇ ਰਹਿੰਦੇ ਆ। ਅਤੇ ਸਾਡੇ ਵਰਗਿਆਂ ਨੂੰ ਫਰੂਟ ਨਾ ਛੇ ਛੇ ਮਹੀਨਿਆਂ ਤੋਂ ਮਿਲਦਾ, ਅਤੇ ਉਹ ਵੀ ਜੇ ਕੋਈ ਮੰਡੀ ਜਾਂਦਾ ਤਾਂ ਆਉਂਦਾ ਜਾਂ ਕੋਈ ਰਿਸ਼ਤੇਦਾਰ ਆਉਂਦਾ ਉਹ ਲੈ ਕੇ ਆਉਂਦਾ ਫਰੂਟ, ਕੋਈ ਚਾਹਣਾ ਨਹੀਂ ਸੀ। ਸਾਡੇ ਤਾਂ ਫਰੂਟ ਆਹੀ ਹੁੰਦੇ ਵੀ ਖੇਤ ਗਏ ਐਤਵਾਰ ਨੂੰ, ਛੁੱਟੀ ਵਾਲੇ ਦਿਨ ਗੰਨੇ ਚੂਪ ਲਏ, ਉੱਥੇ ਹੋਲਾਂ ਭੁੰਨ ਕੇ ਖਾ ਲਈਆਂ, ਅਤੇ ਵੱਧ ਤੋਂ ਵੱਧ ਕੋਈ ਗਾਜਰ ਹੈ ਵੱਟ ਤੋਂ ਉਹ ਪੱਟ ਕੇ ਧੋ ਕੇ ਖਾ ਲਈ, ਬਸ ਆਹ ਸਾਡੇ ਫਰੂਟ ਹੁੰਦੇ ਸੀ। ਅਤੇ ਜਾਂ ਭੱਠੀ ਤੋਂ ਦਾਣੇ ਬਣਾ ਲਿਆਉਣੇ ਛੁੱਟੀ ਵਾਲੇ ਦਿਨ, ਦਾਣੇ ਖਾਣੇ, ਉੱਥੇ ਲਾਈਨ ਬਣਾ ਕੇ ਖੜ੍ਹੇ ਰਹਿਣਾ ਭੱਠੀ 'ਤੇ ਅਤੇ ਵੀ ਪਹਿਲਾਂ ਮੇਰੀ ਵਾਰੀ ਹੈ, ਪਹਿਲਾਂ ਮੇਰੀ ਵਾਰੀ ਹੈ। ਅਤੇ ਉਹ ਉਦੋਂ ਚਲਾਕ ਹੁੰਦੀ ਸੀ ਭੱਠੀ ਵਾਲੀ, ਕਹਿੰਦੀ ਜਿਹੜਾ ਪਹਿਲਾਂ ਮੂਹਰੇ ਆ ਕੇ ਝੋਕਾ ਲਾਊ ਉਹਦੇ ਦਾਣੇ ਪਹਿਲਾਂ ਭੁੰਨੂ। ਅਤੇ ਹੁਣ ਕੋਈ ਜਵਾਕ ਨੂੰ ਮੈਨੂੰ ਲੱਗਦਾ ਜੇ ਐਂ ਲਾ ਦੇ, ਅਗਲਾ ਮਿੰਟ 'ਚ ਦੀ ਸੋਸ਼ਲ ਮੀਡੀਆ 'ਤੇ ਪਾ ਦੇ, ਦੇਖੋ ਸਾਡੇ ਬੱਚੇ ਤੋਂ ਭੱਠੀ 'ਤੇ ਬਾਲਣ ਲਵਾਇਆ ਜਾ ਰਿਹਾ। ਅਤੇ ਪਹਿਲਾਂ ਕੋਈ ਨਹੀਂ ਸੀ ਘਰਦੇ ਕੁਛ ਕਹਿੰਦੇ ਵੀ ਠੀਕ ਹੈ ਕਰਨ ਦੇ ਕੰਮ ਇਹਨਾਂ ਨੂੰ। ਇਹ ਸਮਾਂ ਸੀਗਾ ਪਹਿਲਾਂ ਅਤੇ ਹੁਣ 'ਚ ਬਹੁਤ ਫਰਕ ਆ ਗਿਆ। ਕਾਸ਼ ਉਹ ਵੇਲਾ ਕਿਤੇ ਕਹਿੰਦੇ ਹੁੰਦੇ ਆ ਦੁਬਾਰਾ ਆ ਜੇ ਤਾਂ ਕਿੰਨਾ ਵਧੀਆ ਹੋਵੇ, ਪਰ ਇੱਕ ਵਾਰੀ ਲੰਘਿਆ ਵੇਲਾ ਕਿ ਮੁੜ ਕੇ ਹੱਥ ਆਉਂਦਾ ਨਹੀਂ, ਸੱਚੀ ਮੁੜ ਕੇ ਨਹੀਂ ਹੱਥ ਆਉਂਦਾ ਉਹ ਵੇਲਾ। ਅਤੇ ਉਹ ਵੇਲੇ ਦੀਆਂ ਤਾਂ ਸਿਰਫ ਯਾਦਾਂ ਹੀ ਰਹਿ ਗਈਆਂ ਕੋਲੇ, ਵੀ ਯਾਦ ਕਰ ਲੈਂਦੇ ਹਾਂ ਅਤੇ ਖੁਸ਼ ਹੋ ਲੈਂਦੇ ਹਾਂ ਵੀ ਹਾਂ ਕਦੇ ਇਹ ਸਮਾਂ ਅਸੀਂ ਬਿਤਾ ਚੁੱਕੇ ਹਾਂ ਜਿਹੜਾ। ਅਤੇ ਹੁਣ ਦੇ ਸਮੇਂ ਅਤੇ ਪਹਿਲੇ ਸਮੇਂ 'ਚ ਬਾਹਲਾ ਅੰਤਰ ਹੈ। ਅਤੇ ਇਸ ਗੱਲਬਾਤ ਨੂੰ ਆਪਾਂ ਅੱਗੇ ਵੀ ਜਾਰੀ ਰੱਖਾਂਗੇ ਅਗਲੀ ਵੀਡੀਓ 'ਚ ਭਾਗ ਦੋ ਅਤੇ ਆਓ ਗੱਲਾਂ ਕਰੀਏ ਬੀਤੇ ਸਮੇਂ ਦੀਆਂ, ਅਗਲੀ ਵੀਡੀਓ 'ਚ ਜ਼ਰੂਰ ਦੇਖਣਾ ਜੀ। ਧੰਨਵਾਦ।